ਕਹਿੰਦੇ ਨੇ ਜਦੋਂ ਮਾੜੇ ਦਿਨ ਹੋਣ ਤੇ ਖਾਲੀ ਬੰਦੂਕ ਵੀ ਚੱਲ ਜਾਂਦੀ ਹੈ। ਉਹੀ ਕੰਮ ਹੋ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਤੇ ਸਾਬਕਾ ਮੰਤਰੀ Bikram Majithia ਦੇ ਨਾਲ। ਵੱਡੇ ਪੱਧਰ ਤੇ ਖੁਲਾਸੇ ਹੋਏ ਨੇ। ਇੱਕ ਪਾਸੇ ਚੀਕਾਂ ਪੈ ਗਈਆਂ ਨੇ ਮਜੀਠੀਆ ਦੀਆਂ ਤੇ ਦੂਸਰੇ ਪਾਸੇ ਸਾਰੇ ਹੁਣ ਵਿਰੋਧ ਕਰ ਰਹੇ ਨੇ। ਜੇਕਰ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ ਗਿਆ, ਜੇਕਰ ਪੰਜਾਬ ਦੇ ਵਿੱਚ ਚਿੱਟਾ ਵੇਚਿਆ ਗਿਆ, ਜੇਕਰ ਪੰਜਾਬ ਦੇ ਨੌਜਵਾਨਾਂ ਦੀ ਚਿੱਟੇ ਦੇ ਨਾਲ ਮੌਤ ਹੋਈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਚਿੱਟਾ ਆਇਆ। ਗੱਲ ਕਰਦੇ ਹਾਂ 2011, 12, 13, 14 ਦੀ ਤੇ ਇਧਰ ਹਰ ਰੋਜ਼ ਨਵੇਂ ਖੁਲਾਸੇ ਹੋ ਰਹੇ ਨੇ। ਘਬਰਾਏ ਵੀ ਨੇ, ਬੁਖਲਾਏ ਵੀ ਨੇ ਅਤੇ ਹੋਸ਼ ਵੀ ਉੱਡ ਗਏ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ। ਬਿਕਰਮਜੀਤ ਸਿੰਘ ਮਜੀਠੀਆ ਦੇ ਸਕੇ ਜਿਹੜੇ ਕਿਤੇ ਨਾਲ ਖੜਦੇ ਹੁੰਦੇ ਸੀ, ਜਿਨ੍ਹਾਂ ਦੇ ਸਾਹਾਂ ਦੇ ਸਾਹ ਚੱਲਦੇ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਵਿੱਚ, ਜਿਨ੍ਹਾਂ ਤੋਂ ਬਿਨਾਂ ਸਾਹ ਨਹੀਂ ਲਿਆ ਜਾਂਦਾ ਸੀ, ਅੱਜ ਉਹ ਵੀ ਖਿਲਾਫੀਅਤ ਕਰ ਰਹੇ ਨੇ ਮਜੀਠੀਆ ਦੀ। ਮਜੀਠੀਆ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਵਾਲੇ ਵੀ ਵਿਰੋਧ ਬਿਕਰਮਜੀਤ ਸਿੰਘ ਮਜੀਠੀਆ ਦਾ, ਆਮ ਆਦਮੀ ਪਾਰਟੀ ਵਾਲੇ ਵੀ ਵਿਰੋਧ, ਭਾਰਤੀ ਜਨਤਾ ਪਾਰਟੀ ਵੀ ਵਿਰੋਧ ਅਤੇ ਕਾਂਗਰਸ ਵਾਲੇ ਵੀ ਵਿਰੋਧ ਕਿ ਚਿੱਟੇ ਦਾ ਸੁਦਾਗਰ ਸਿਰਫ ਮਜੀਠੀਆ ਹੈ। ਮਜੀਠੀਆ ਨੇ ਹੀ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ। ਪਹਿਲਾਂ ਪੰਜਾਬ ਨੇ ਸੰਤਾਪ ਹੰਢਾਇਆ 1984 ਦਾ, ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਬੇਦੋਸ਼ੇ ਸਿੱਖਾਂ ਨੂੰ ਮਾਰਿਆ ਗਿਆ। ਉਸ ਤੋਂ ਬਾਅਦ ਦੌਰ ਆਇਆ 2011, 12, 13, 14, 15 ਦਾ, ਜਦੋਂ 10 ਸਾਲ ਸਰਕਾਰ ਰਹੀ ਸ਼੍ਰੋਮਣੀ ਅਕਾਲੀ ਦਲ ਦੀ ਤੇ ਬਿਕਰਮਜੀਤ ਸਿੰਘ ਮਜੀਠੀਆ ਇੰਟਰਨੈਸ਼ਨਲ ਨਸ਼ਾ ਤਸਕਰਾਂ ਨੂੰ ਕਹਿੰਦਾ ਸੀ, ਇਹ ਮੇਰੇ ਜਿਗਰ ਦੇ ਟੋਟੇ ਨੇ, ਇਹ ਮੇਰੇ ਜਿਗਰੀ ਯਾਰ ਨੇ। ਇਹ ਗੱਲ ਦਾ ਖੁਲਾਸਾ ਕੀਤਾ ਬੋਨੀ ਅਜਨਾਲਾ, ਜੋ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਸੀ, ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਐਜ਼ ਏ ਮੁੱਖ ਮੰਤਰੀ ਸੀ, ਡਿਪਟੀ ਸੀਐਮ ਸੀ ਸੁਖਬੀਰ ਸਿੰਘ ਬਾਦਲ ਅਤੇ ਗ੍ਰਹਿ ਮੰਤਰਾਲਾ ਵੀ ਇਹਨਾਂ ਦੇ ਕੋਲ ਸੀ। ਉਸ ਤੋਂ ਬਾਅਦ ਤਲਵੀਰ ਸਿੰਘ ਗਿੱਲ ਨੇ ਵੱਟ ਕੱਢ ਦਿੱਤੇ, ਜਿਹੜੇ ਪੀਏ ਸੀ, ਕਿਉਂਕਿ ਉਹਨਾਂ ਦੇ ਕੋਲ ਕਰੋੜਾਂ ਦਾ ਲੈਣ ਦੇਣ ਹੋਇਆ ਨਸ਼ੇ ਤਸਕਰੀ ਨੂੰ ਲੈ ਕੇ। ਇੱਕ ਪਾਸੇ ਪੰਜਾਬ ਦੀਆਂ ਮਾਵਾਂ ਦੀਆਂ ਗੋਦਾਂ ਸਖਣੀਆਂ ਹੋ ਗਈਆਂ, ਕਿਉਂਕਿ ਦੁੱਧ ਤੇ ਘਿਓ ਨਾਲ ਪਾਲੇ ਪੁੱਤਰ ਚਿੱਟੇ ਦਾ ਸ਼ਿਕਾਰ ਹੋ ਕੇ ਮਰ ਗਏ। ਵੱਖ-ਵੱਖ ਟੀਵੀ ਚੈਨਲਾਂ ਉੱਤੇ ਵੱਖ-ਵੱਖ ਲੋਕਾਂ ਵੱਲੋਂ ਇੰਟਰਵਿਊ ਕੀਤੀਆਂ ਜਾ ਰਹੀਆਂ ਨੇ ਕਿ ਜੇਕਰ ਕਿਸੇ ਨੇ ਚਿੱਟਾ ਲਿਆਂਦਾ ਹੈ, ਉਹ ਸ਼੍ਰੋਮਣੀ ਅਕਾਲੀ ਦਲ, ਅਤੇ ਖਾਸ ਕਰਕੇ ਉਹਨਾਂ ਨੇ ਟਾਰਗੇਟ ਕੀਤਾ ਹੈ ਕਿ Bikram Majithia ਦੀ ਦੇਣ ਹੈ। ਦੂਸਰੇ ਬੋਨੀ ਅਜਨਾਲਾ ਤੋਂ ਬਾਅਦ ਤਲਬੀਰ ਗਿੱਲ, ਤਲਬੀਰ ਗਿੱਲ ਤੋਂ ਬਾਅਦ ਜਿਹੜੇ ਨੇ ਖਿਲਾਫ ਹੋਏ ਦੋ ਸਰਕਾਰੀ ਅਗਵਾ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਉਹਨਾਂ ਵੀ ਖੁਲਾਸਾ ਕੀਤਾ। ਉਹਨਾਂ ਕਿਹਾ ਨਸ਼ਾ ਲਿਆ ਜਾਂਦਾ ਸੀ ਤੇ ਹਥਿਆਰ ਦਿੱਤੇ ਜਾਂਦੇ ਸੀ।
ਇੱਥੇ ਗੱਲ 540 ਕਰੋੜ ਰੁਪਏ ਦੀ ਨਹੀਂ ਹੈ। ਨਿਰੰਜਨ ਸਿੰਘ ਨੇ ਹੋਰ ਵੀ ਵੱਡੇ ਖੁਲਾਸੇ ਕੀਤੇ। ਉਹਨਾਂ ਨੇ ਕਿਹਾ ਕਿ ਪੈਸਾ ਇੱਥੋਂ ਕਮਾ ਕੇ ਸਾਈਪਰਸ ਭੇਜਿਆ ਜਾਂਦਾ ਸੀ, ਫਿਰ ਉਹ ਬਲੈਕ ਪੈਸੇ ਨੂੰ ਚਿੱਟਾ ਕੀਤਾ ਜਾਂਦਾ ਸੀ, ਯਾਨੀ ਕਿ ਵਾਈਟ ਮਨੀ ਚ ਕਨਵਰਟ ਲਿਆ ਕੇ ਪੰਜਾਬ 'ਚ ਕੀਤਾ ਜਾਂਦਾ ਸੀ। ਉਹਨਾਂ ਕਿਹਾ ਮਾਮਲਾ 540 ਕਰੋੜ ਦਾ ਨਹੀਂ, ਮਾਮਲਾ ਹੈ 11,000 ਕਰੋੜ ਰੁਪਏ ਦਾ। ਹੁਣ ਜਿਹੜੇ ਵਿਰੋਧ ਕਰ ਰਹੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਧੱਕਾ ਕੀਤਾ ਹੈ, ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਅੱਜ ਉਹ ਵੀ ਆ ਗਏ ਨੇ। ਚਾਹੇ ਰਵਨੀਤ ਬਿੱਟੂ ਨੇ ਵੀ ਬਿਆਨ ਦੇ ਦਿੱਤਾ ਹੈ ਕਿ ਅਸੀਂ ਵਿਜੀਲੈਂਸ ਦਾ ਵਿਰੋਧ ਕਰਦੇ ਹਾਂ ਕਿ ਉਹਨਾਂ ਨੇ ਇਸ ਤਰ੍ਹਾਂ ਨਹੀਂ ਗ੍ਰਿਫਤਾਰ ਕਰਨਾ ਸੀ, ਚਿੱਟੇ ਦਾ ਸੌਦਾਗਰ ਸੀ, ਹੈ ਅਤੇ ਰਹੇਗਾ, ਇਸ ਤੋਂ ਅਸੀਂ ਮੁਨੱਕਰ ਨਹੀਂ ਹੋ ਸਕਦੇ। ਪਹਿਲਾਂ ਬਿਆਨ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਵੀ Bikramjit Singh Majithia ਦੀ ਫੇਵਰ 'ਚ ਦਿੱਤਾ ਗਿਆ ਸੀ, ਲੇਕਿਨ ਹੁਣ ਚਰਨਜੀਤ ਸਿੰਘ ਚੰਨੀ ਨੇ ਵੀ ਕਹਿ ਦਿੱਤਾ ਹੈ ਕਿ ਕਿਸੇ ਵੀ ਸਮੇਂ ਜੇਕਰ ਮੇਰੀ ਲੋੜ ਪੈਂਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਚਿੱਟੇ ਨਾਲ ਕਿਸੇ ਦਾ ਵੀ ਪੁੱਤਰ ਹੋਵੇ, ਉਹ ਸਾਡੇ ਪੁੱਤਰ ਨੇ, ਉਹ ਸਾਡੀ ਜਨਰੇਸ਼ਨ ਹੈ, ਕਿਉਂਕਿ ਅਸੀਂ ਜਨਰੇਸ਼ਨ ਨੂੰ ਖਰਾਬ ਹੋਣ ਦੇਣਾ ਨਹੀਂ ਚਾਹੁੰਦੇ। ਜੋ ਕਦਮ ਵੀ ਚੁੱਕੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਜਾਇਜ਼ ਨੇ, ਉਹ ਨਜਾਇਜ਼ ਨਹੀਂ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਠੋਕਿਆ ਸੀ, ਮੈਂ ਭੇਜਿਆ ਸੀ ਜੇਲ੍ਹ ਦੇ ਵਿੱਚ, ਜਦੋਂ ਮੈਂ 111 ਦਿਨ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਬਣਿਆ ਸੀ ਕਾਂਗਰਸ ਪਾਰਟੀ ਵੱਲੋਂ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਵਿੱਚ ਉਹ ਚਲੇ ਗਏ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਤੇ ਹੁਣ ਉਹਨਾਂ ਨੇ ਕਿਹਾ ਕਿ ਦਸਤਾਵੇਜ਼ ਜੇ ਚਾਹੀਦੇ ਨੇ, ਡਾਕੂਮੈਂਟ ਚਾਹੀਦੇ ਨੇ, ਜੇਕਰ ਮੇਰੀ ਗਵਾਹੀ ਚਾਹੀਦੀ ਹੈ, ਮੈਂ 24 ਆਵਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਵਿੱਚ ਖੜਾ ਹਾਂ। ਯਾਨੀ ਕਿ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਿਰਧੱਕ ਆਗੂ, ਜਿਸ ਨੂੰ ਮਾਝੇ ਦਾ ਜਰਨੈਲ ਕਿਹਾ ਜਾਂਦਾ ਹੈ, ਜਿਹੜਾ ਮੁੱਛਾਂ ਨੂੰ ਤਾਅ ਦਿੰਦਾ ਸੀ, ਜਿਹੜਾ ਪੱਟਾਂ ਤੇ ਥਾਪੀਆਂ ਮਾਰਦਾ ਸੀ, ਜਿਹੜਾ ਕਹਿੰਦਾ ਸੀ ਭਗਵੰਤ ਮਾਨਾ ਮੈਂ ਤੇਰੀਆਂ ਚੀਕਾਂ ਕਢਾ ਦਿਆਂਗਾ। ਇਸੇ ਤਰ੍ਹਾਂ ਹੀ ਕਿਹਾ ਗਿਆ ਬੀਬਾ ਹਰਸਿਮਰਤ ਕੌਰ ਵੱਲੋਂ ਕਿ ਇਹ ਕਿਹੜੇ ਬਾਗ ਦੀ ਮੂਲੀ ਹੈ, ਯਾਨੀ ਕਿ ਜਾਇਦਾਦ ਦਾ ਹੰਕਾਰ। ਭਾਈ ਉਹ ਮੁੱਖ ਮੰਤਰੀ ਹੈ, ਜੇਕਰ ਉਸਨੇ ਹੱਥ ਪਾਏ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਲਰੇਡੀ ਕਹਿ ਦਿੱਤਾ ਮੈਂ ਪੱਕੇ ਹੱਥ ਪਾਏ ਨੇ। ਅਸੀਂ ਕਿਸੇ ਦੀ ਫੇਵਰ ਨਹੀਂ ਕਰਦੇ, ਮੈਂ ਕਿਸੇ ਦੀ ਫੇਵਰ ਨਹੀਂ ਕਰਦਾ, ਚਾਹੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ Bikram Majithia ਨੇ, ਜਿਹੜੇ ਵਿਜੀਲੈਂਸ ਦੀ ਗ੍ਰਿਫਤ ਦੇ ਵਿੱਚ ਨੇ, ਜਿਨ੍ਹਾਂ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। 2 ਜੁਲਾਈ ਨੂੰ ਉਹ ਪਤਾ ਲੱਗੇਗਾ ਜਦੋਂ ਫਿਰ ਦੁਬਾਰਾ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ, ਕਿਉਂਕਿ ਕੱਲ੍ਹ ਸਾਰਾ ਦਿਨ ਗੁਪਤ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ। ਹਿਮਾਚਲ ਦੇ ਕਈ ਟਿਕਾਣੇ ਨੇ ਜਿੱਥੇ ਲੈਣ ਦੇਣ ਕੀਤਾ ਗਿਆ ਪੈਸਿਆਂ ਦਾ, ਜਿੱਥੇ ਨਸ਼ਾ ਰੱਖਿਆ ਗਿਆ ਜਾਂ ਵੇਚਿਆ ਗਿਆ। ਉਸ ਤੋਂ ਬਾਅਦ ਅੱਜ ਜਿਹੜੇ ਟਿਕਾਣੇ ਨੇ ਪੰਜਾਬ ਦੇ, ਕਿਉਂਕਿ ਲਗਭਗ ਹਿਮਾਚਲ ਅਤੇ ਪੰਜਾਬ ਅਤੇ ਪੂਰੇ ਭਾਰਤ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਗੁਪਤ 50 ਟਿਕਾਣੇ ਦੱਸੇ ਜਾ ਰਹੇ ਨੇ, ਜਿਨ੍ਹਾਂ ਉੱਤੇ ਆਲਰੇਡੀ ਪਰਮਿਸ਼ਨ ਲੈ ਚੁੱਕੀ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਹੁਣ ਤੇ ਗਸ਼ ਵੀ ਪੈ ਰਹੇ ਨੇ, ਚੀਕਾਂ ਵੀ ਨਿਕਲ ਰਹੀਆਂ ਨੇ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਹੱਥ ਪੱਖੇ ਪਾਏ ਨੇ। ਬੋਨੀ ਅਜਨਾਲਾ ਸ਼੍ਰੋਮਣੀ ਅਕਾਲੀ ਦਲ ਦਾ, ਤਲਬੀਰ ਗਿੱਲ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਉਹ ਵੀ ਸ਼੍ਰੋਮਣੀ ਅਕਾਲੀ ਦੇ, ਸਿਧਾਰਥ ਚਟੋਪਾਧਿਆਏ ਸਰਕਾਰੀ ਗਵਾਹ, ਦੂਸਰੇ ਕੀ ਹੈ, ਨਿਰੰਜਨ ਸਿੰਘ ਸਰਕਾਰੀ ਗਵਾਹ, ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਵੱਲੋਂ, ਦੂਸਰੇ ਕੀ ਹੈ, ਰਵਨੀਤ ਬਿੱਟੂ ਨੇ ਆਪਣੇ ਸੁਰ ਬਦਲ ਦਿੱਤੇ ਨੇ। ਉਹ ਕਹਿੰਦੇ ਨੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਅਸੀਂ ਇਸ ਗੱਲ ਤੋਂ ਮੁਨੱਕਰ ਨਹੀਂ ਹੋ ਸਕਦੇ ਕਿ ਇਹ ਦੋਸ਼ੀ ਨਹੀਂ ਹੈ। ਧੰਨਵਾਦ।